ਹਾਂਜੀ ਦੋਸਤੋ, Punjabi Crowd ਤੇ ਤੁਹਾਡਾ ਸਭ ਦਾ ਸਵਾਗਤ ਹੈ। ਇਸ ਵੇਲੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਜੁੜੀ ਹੈ diljit dosanjh ਦੇ ਨਾਲ। ਦੋਸਤੋ, ਦਿਲਜੀਤ ਦੋਸਾਂਝ ਨੇ ਇੱਕ ਵਾਰ ਫੇਰ ਪੰਜਾਬ ਤੇ ਪੰਜਾਬੀਅਤ ਦਾ ਨਾਮ ਦੁਨੀਆ ਭਰ ਵਿੱਚ ਰੋਸ਼ਨ ਕਰ ਦਿੱਤਾ ਹੈ। ਉਹ ਪਹਿਲੇ ਪੰਜਾਬੀ ਅਜਿਹੇ ਕਲਾਕਾਰ ਬਣ ਗਏ ਨੇ ਜਿਨ੍ਹਾਂ ਨੇ ਕਿ ਮੇਟ ਗਾਲਾ ਫੈਸ਼ਨ ਸ਼ੋਅ 2025 ਵਿੱਚ ਭਾਗ ਲਿਆ ਤੇ ਪੂਰੇ ਮਾਣ ਨਾਲ ਵਿਸ਼ਵ ਪੱਧਰ ਤੇ ਪੰਜਾਬੀ ਸੱਭਿਆਚਾਰ ਦੀ ਨੁਮਾਇੰਦਗੀ ਕੀਤੀ ਅਤੇ ਇਸ ਵਿੱਚ ਦਿਲਜੀਤ ਨੇ ਆਪਣੇ ਰਵਾਇਤੀ ਅਤੇ ਸ਼ਾਹੀ ਲੁੱਕ ਨਾਲ ਸਭ ਨੂੰ ਹੈਰਾਨ ਕਰ ਦਿੱਤਾ। ਦਿਲਜੀਤ ਦੋਸਾਂਝ ਨੇ ਇਸ ਫੈਸ਼ਨ ਸ਼ੋਅ ਵਿੱਚ ਇੱਕ ਚਿੱਟਾ ਅਚਕਨ, ਪਜਾਮਾ ਅਤੇ ਇੱਕ ਪੱਗ ਬੰਨੀ ਹੋਈ ਸੀ ਤੇ ਨਾਲ ਹੀ ਇੱਕ ਲੰਮਾ ਚਿੱਟਾ ਕੇਪ ਵੀ ਪਾਇਆ ਹੋਇਆ ਸੀ, ਜਿਸ ਉੱਤੇ ਪੰਜਾਬ ਦਾ ਨਕਸ਼ਾ ਤੇ ਗੁਰਮੁਖੀ ਲਿਪੀ ਵਿੱਚ ਮੂਲ ਮੰਤਰ ਲਿਖਿਆ ਹੋਇਆ ਸੀ, ਜਿਸ ਨਾਲ ਕਿ ਉਸ ਦਾ ਪਹਿਰਾਵਾ ਬਹੁਤ ਖਾਸ ਬਣ ਗਿਆ। ਦੱਸਦੇ ਕਿ ਇਸ ਪਹਿਰਾਵੇ ਨੂੰ ਪ੍ਰਬਲ ਗੁਰੰਗ ਦੁਆਰਾ ਡਿਜ਼ਾਈਨ ਕੀਤਾ ਗਿਆ ਸੀ ਅਤੇ ਦਿਲਜੀਤ ਦੋਸਾਂਝ ਨੇ ਇਸ ਵਿੱਚ ਆਪਣੇ ਵਿਚਾਰ ਵੀ ਸ਼ਾਮਿਲ ਕੀਤੇ। ਮੇਟ ਗਾਲਾ ਸ਼ੋਅ ਦੀਆਂ ਵੀਡੀਓਜ਼ ਤੇ ਤਸਵੀਰਾਂ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਜਿਸ ਵਿੱਚ ਦਿਲਜੀਤ ਦੋਸਾਂਝ ਨੇ ਤਲਵਾਰ ਚੁੱਕੀ ਹੋਈ ਹੈ ਤੇ ਭਾਰੀ ਗਹਿਣੇ ਵੀ ਪਾਏ ਹੋਏ ਨੇ। ਇਹ ਇੱਕ ਸੱਚੇ ਸੁੱਚੇ ਮਹਾਰਾਜਾ ਵਾਂਗ ਦਿਖਾਈ ਦੇ ਰਹੇ ਹਨ। ਮੇਟ ਗਾਲਾ ਸ਼ੋਅ ਵਿੱਚ ਦਿਲਜੀਤ ਦੋਸਾਂਝ ਦਾ ਸ਼ਾਮਿਲ ਹੋਣਾ ਦੁਨੀਆ ਭਰ ਦੇ ਪੰਜਾਬੀ ਲੋਕਾਂ ਲਈ ਬਹੁਤ ਮਾਣ ਵਾਲੀ ਗੱਲ ਹੈ। ਇਸ ਸ਼ੋਅ ਰਾਹੀਂ ਦਿਲਜੀਤ ਦੋਸਾਂਝ ਨੇ ਦਿਖਾਇਆ ਕਿ ਤੁਸੀਂ ਗਲੋਬਲ ਪ੍ਰੋਗਰਾਮਾਂ ਦਾ ਹਿੱਸਾ ਹੁੰਦੇ ਹੋਏ ਵੀ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿ ਸਕਦੇ ਹੋ। ਦਿਲਜੀਤ ਦੋਸਾਂਝ ਨੇ ਕਿਹਾ ਕਿ ਸੰਗੀਤ ਅਤੇ ਫੈਸ਼ਨ ਦੀ ਕੋਈ ਭਾਸ਼ਾ ਨਹੀਂ ਹੁੰਦੀ। ਉਹ ਚਾਹੁੰਦੇ ਹਨ ਕਿ ਉਹਨਾਂ ਦਾ ਕੰਮ ਹਰ ਜਗ੍ਹਾ ਦੇ ਲੋਕਾਂ ਨਾਲ ਜੁੜੇ ਅਤੇ ਉਹਨਾਂ ਨੂੰ ਪਸੰਦ ਆਵੇ। ਦਿਲਜੀਤ ਦੋਸਾਂਝ ਨੇ 2023 ਵਿੱਚ ਕੋਚੀਲਾ ਵਿੱਚ ਪਰਫਾਰਮ ਕੀਤਾ ਤੇ ਫਿਰ ਪੈਰਿਸ ਫੈਸ਼ਨ ਵੀਕ ਵਿੱਚ ਵਾਕ ਕੀਤਾ ਤੇ ਹੁਣ ਮੇਟ ਗਾਲਾ ਸ਼ੋਅ ਨਾਲ ਦਿਲਜੀਤ ਦੁਨੀਆ ਨੂੰ ਦਿਖਾ ਰਿਹਾ ਹੈ ਕਿ ਪੰਜਾਬੀ ਸੱਭਿਆਚਾਰ ਕਿੰਨਾ ਸੁੰਦਰ ਅਤੇ ਮਾਣ ਮੱਤਾ ਹੈ। ਅੱਜ ਦਿਲਜੀਤ ਦੋਸਾਂਝ ਸਿਰਫ ਇੱਕ ਗਾਇਕ ਨਹੀਂ, ਸਗੋਂ ਉਹ ਗਲੋਬਲ ਆਈਕਨ ਬਣ ਚੁੱਕਿਆ ਹੈ, ਜੋ ਕਦੇ ਨਹੀਂ ਭੁੱਲਦਾ ਕਿ ਉਹ ਕਿੱਥੋਂ ਆਇਆ ਹੈ। ਮੇਟ ਗਾਲਾ 2025 ਵਿੱਚ ਦਿਲਜੀਤ ਦੋਸਾਂਝ ਨੇ ਪੰਜਾਬ ਦੀ ਭਾਵਨਾ ਨੂੰ ਰੈੱਡ ਕਾਰਪੇਟ ਤੇ ਲਿਆਂਦਾ। ਦਿਲਜੀਤ ਦੇ ਸ਼ਾਹੀ ਰੂਪ ਤੇ ਉਸ ਦਾ ਸੱਭਿਆਚਾਰ ਲਈ ਪਿਆਰ ਦੁਨੀਆ ਭਰ ਦੇ ਲੋਕਾਂ ਦਾ ਦਿਲ ਜਿੱਤ ਰਿਹਾ ਹੈ। ਦੋਸਤੋ, ਤੁਹਾਨੂੰ ਦਿਲਜੀਤ ਦੀ ਕਾਮਯਾਬੀ ਲਈ ਕਿੰਨੀ ਕੁ ਖੁਸ਼ੀ ਹੋਈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਸਾਡੇ ਨਾਲ ਜੁੜੇ ਰਹਿਣ ਲਈ Punjabi Crowd ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।